ਇਹ ਜੀ ਦੋਸ਼ੀ ਇਹ ਬਤੌਰ ਮੈਨੇਜਰ ਹੀ ਇੱਥੇ ਮਹਾਰਾਜਾ ਫਾਰਮ ਨੰਬਰ 1 ਦੇ ਵਿੱਚ ਤੇ ਇੱਥੇ ਇਹਨੇ ਬਤੌਰ ਮੈਨੇਜਰ ਹੁੰਦੇ ਹੋਏ ਲੋਕਾਂ ਦੀਆਂ ਵਿਆਹ ਸ਼ਾਦੀਆਂ ਪ੍ਰੋਗਰਾਮਾਂ ਦੇ ਵਿੱਚ ਫਰਜੀ ਜਿਹੜੀਆਂ ਬੁਕਿੰਗਾਂ ਕਰ ਲਈਆਂ ਬੁਕਿੰਗਾਂ ਕਰਕੇ ਤੇ ਇਹਨੇ ਮਤਲਬ 2 ਲੱਖ ਤੇ 10 ਹਜ਼ਾਰ ਦਾ ਕੋਈ ਇਹਨੇ ਕਬੂਲ ਕੀਤਾ ਇਹਦੇ ਸਬੰਧ ਵਿੱਚ ਜਿਹੜਾ ਮਹਾਰਾਜਾ ਫਾਰਮ ਦਾ ਆਪਣੇ ਮਾਲਕ ਸੀ ਜਰਨੈਲ ਸਿੰਘ ਉਹਨੇ ਪਹਿਲਾਂ ਸ਼ਿਕਾਇਤ ਕੀਤੀ ਸੀ ਤੇ ਸ਼ਿਕਾਇਤ ਦੀ ਪੜਤਾਲ ਹੋਣ ਤੋਂ ਬਾਅਦ ਅਫਸਰਾਂ ਉਹਨੂੰ ਦੋਸ਼ੀ ਪਾਇਆ ਗਿਆ ਵਾ ਤੇ ਹੋਂਡੇ ਦੇ ਖਿਲਾਫ ਮੁਕਦਮਾ ਨੰਬਰ 213 ਮਿਤੀ 20 9 2024 ਦਰਜ ਕੀਤਾ ਗਿਆ ਸਰ ਜਦੋਂ ਬੁਕਿੰਗ ਕਰਦਾ ਸੀ ਉਹ ਤੇ ਮਾਲਕਾਂ ਨੂੰ ਇਸ ਚੀਜ਼ ਦੀ ਭਨਕ ਨਹੀਂ ਪਈ ਜਿਹੜੇ ਦੋ ਨੰਬਰ ਚ ਕਰਦਾ ਹੈ ਨਹੀਂ ਜੀ ਇਹ ਮਾਲਕ ਜਿਹੜੇ ਆ ਇਹਦੇ ਉਹ ਫੋਰਨ ਕੰਟਰੀ ਅਮਰੀਕਾ ਚ ਰਹਿ ਰਹੇ ਆ ਤੇ ਉੱਥੋਂ ਨਲਵੇ ਚਲਾ ਚਲਾਉਂਦੇ ਸੀ ਇਹ ਪਤਾ ਕਰਦਾ ਸੀ ਜਿਹੜੇ ਲੋਕਾਂ ਦੇ ਨੰਬਰ ਲੋਡ ਕਰਦਾ ਸੀ ਉਹ ਮੋਬਾਈਲ ਨੰਬਰ ਲੋਡ ਉਹ ਗਲਤ ਨੰਬਰ ਲੋਡ ਕਰ ਲੈਂਦਾ ਹੈ ਜੇ ਕੋਈ ਵੈਰੀਫਾਈ ਕਰਨਾ ਚਾਹਵੇ ਤੇ ਉਹਨਾਂ ਦੇ ਪੱਲੇ ਨਾਲ ਕੁਝ ਹੋਵੇ ਸੀ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਅਸੀਂ ਇਹ ਜੀ ਪਿਛਲੇ 4-5 ਸਾਲ ਤੋਂ ਕੰਮ ਕਰ ਰਿਹਾ ਹਾਂ ਉੱਥੇ ਤੇ ਇਹ ਗੱਲ ਇਹ ਦੀ ਸਾਹਮਣੇ ਆਈ ਹੈ ਕਿ ਇਹਨਾਂ ਲੋਕਾਂ ਨੂੰ ਮਤਲਬ ਠੱਗਿਆ ਉਹਨਾਂ ਨੂੰ ਬਦੂ ਬਣਾਇਆ ਸਰ ਇਹਦੇ ਨਾਲ ਕੋਈ ਹੋਰ ਵੀ ਉੱਥੋਂ ਦੇ ਬੰਦੇ ਨਾਲ ਹੈਗੇ ਸੀ ਉਹ ਮਹਾਰਾਜਾ ਤੇ ਇਕੱਲਾ ਹੀ ਸੀ ਨਹੀਂ ਨਹੀਂ ਇਕੱਲਾ ਇਹੋ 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 ਮੈਨੇਜਰ ਹੀ ਤੇ ਇਹ ਹੀ ਕਰਦਾ ਰਿਹਾ ਤੇ ਲੋਕਾਂ ਨਾਲ ਸਰ ਜਿਵੇਂ ਜਦੋਂ ਬੁਕਿੰਗ ਕਰਦਾ ਸੀ ਤਾਂ ਜਦੋਂ ਡੇਟ ਆਉਂਦੀ ਸੀ ਤਾਂ ਉਹਨਾਂ ਦੀ ਫਿਰ ਕਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਕਰਦਾ ਸੀ ਨਹੀਂ ਜੀ ਫਿਰ ਉਹ ਤੇ ਆਪਣੇ ਸ਼ਰਮਿੰਦਾ ਹੁੰਦੇ ਸੀ ਕਿਉਂਕਿ ਉਹ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸੱਜਿਆ ਹੁੰਦਾ ਸੀ ਉਹਨਾਂ ਨੇ ਤੇ ਫੰਕਸ਼ਨ ਤੇ ਕੋਈ ਬੁੱਕ ਹੁੰਦਾ ਨਹੀਂ ਇੱਥੇ ਤੇ ਇਸ ਕਰਕੇ ਉਹਨਾਂ ਨੂੰ ਆਪਣੇ ਮਤਲਬ ਬੇਸ਼ਰਮਾ ਨਾ ਬੰਦਾ ਹੀ ਵੀ ਲੋਕਾਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪੈਂਦਾ ਸੀ ਲੋਕਾਂ ਦੇ ਸਾਹਮਣੇ ਸਿਰ ਹੁਣ ਤਾਂ ਕਹਿੰਦੇ ਕਿੰਨੀਆਂ ਘਰੇਕਾਂ ਠੱਗੀਆਂ ਇਸ ਤਰ੍ਹਾਂ ਦੀਆਂ ਕੀਤਾ ਹੇ ਭਲਾ ਜੀ ਤੁਹਾਡੇ ਜਿਹੜੇ ਨੋਟਿਸ ਵਿੱਚ ਆਈਏ ਇਹ 9-10 ਠਗੀਆਂ ਨੇ ਕੀਤੀਆਂ ਹੋਰ ਉਹਦੋਂ ਪੁੱਛ ਕੇ ਸੁਣਾ ਕਰਨੀ ਹੈ ਵੀ ਹੋਰ ਕਿੰਨੀਆਂ ਨੇ ਠਗੀਆਂ ਕੀਤੀਆਂ ਪਰ ਪਰਿਵਾਰ ਚੋਂ ਕੀ ਬੈਕਗ੍ਰਾਉਂਡ ਚ ਕਿਉਂ ਨਸ਼ੇ ਦਾ ਵੀ ਆਦੀ ਸੀ ਕਿ ਕੀ ਕੰਮ ਕਰਦਾ ਨਹੀਂ ਜੀ ਆਪਣੇ ਸੁਧਾਰਨ ਪਰਿਵਾਰ ਦਾ ਹੀ ਆ ਤੇ ਛੇਤੀ ਮਿਹਰਬੰਦੀ ਇੱਛਾ ਦੇ ਵਿੱਚ ਇਹਨੇ ਜਿਹੜੇ ਕੰਮ ਕੀਤੇ ਆ ਪੈਸੇ ਦਾ ਪਤਾ ਲੱਗਾ ਕਿੰਨੇ ਕੇ ਪੈਸੇ ਲੈ ਚੁੱਕਾ ਹੈ ਇਹਨੇ ਜੀ ਟੋਟਲ 2 ਲੱਖ ਤੇ 10 ਹਜ਼ਾਰ ਦੇ ਕਰੀਬ ਠਗੀ ਮਾਰੀ ਆ ਸਾਹਮਣੇ ਆਈ ਹੈ ਠੀਕ ਹੈ ਪਨਾਟ ਲੈ ਰਹੇ ਆ ਵੇਖੋ ਜੇ ਦਸਾਂ ਕਿੰਨੇ ਦਿਨ ਦਾ ਦੇ ਰਹੇ ਨੇ